ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ 5 ਮੀਟਰ ਕੱਪੜੇ 'ਚ ਆਪਾਂ ਸੂਟ ਦੀ ਕਟਿੰਗ ਕਿਸ ਤਰੀਕੇ ਨਾਲ ਕਰਨੀ ਆ। ਇਹ ਮੇਰੇ ਵਾਲੀ ਸਾਈਡ ਆ ਜੋ ਬੰਦ ਸਾਈਡ ਆ, ਇਧਰਲੀ ਸਾਈਡ ਓਪਨ ਸਾਈਡ ਆ। ਜਿਸ ਤਰ੍ਹਾਂ ਆਪਣਾ ਕੱਪੜਾ ਫੋਲਡ ਆਇਆ, ਆਪਾਂ ਇਸੇ ਤਰ੍ਹਾਂ ਹੀ ਇਸ ਨੂੰ ਰੱਖ ਲੈਣਾ ਹੈ। ਇਸ ਤੋਂ ਬਾਅਦ ਆਪਾਂ ਇੱਥੋਂ ਲੈਂਥ ਦਾ ਨਿਸ਼ਾਨ ਲਾਵਾਂਗੇ। ਜਿੰਨੀ ਆਪਣੀ ਲੈਂਥ ਆ, ਉਹਦੇ ਵਿੱਚ 3 ਇੰਚ ਪਲੱਸ ਕਰ ਲੈਣਾ ਹੈ। 3 ਇੰਚ ਪਲੱਸ ਕਰਕੇ ਆਪਣੀ ਜਿੰਨੀ ਵੀ ਲੰਬਾਈ ਆਊਗੀ, ਆਪਾਂ ਉਹਦਾ ਨਿਸ਼ਾਨ ਲਾ ਲੈਣਾ। ਜਿਵੇਂ 43 ਇੰਚ ਮੇਰੇ ਕੋਲ ਲੰਬਾਈ ਹੈ ਜੀ, 3 ਇੰਚ ਪਲੱਸ ਕੀਤੇ ਆ ਗਿਆ 46 ਇੰਚ। ਇੱਥੋਂ 46 ਇੰਚ ਦਾ ਆਪਾਂ ਨੇ ਨਿਸ਼ਾਨ ਲਾ ਲੈਣਾ ਹੈ। ਨਿਸ਼ਾਨ ਲਗਾਉਣ ਤੋਂ ਬਾਅਦ ਕੱਪੜੇ ਨੂੰ ਇਸ ਤਰੀਕੇ ਨਾਲ ਫੜਨਾ ਹੈ ਤੇ ਇਸ ਤਰ੍ਹਾਂ ਆਪਾਂ ਨੇ ਫੋਲਡ ਕਰਕੇ ਰੱਖ ਲੈਣਾ ਹੈ। ਇਸ ਤਰੀਕੇ ਨਾਲ ਫੋਲਡ ਕਰਨ ਤੋਂ ਬਾਅਦ ਆ ਦੋ ਬੰਦ ਵਾਲੀ ਸਾਈਡ ਮੇਰੇ ਸਾਈਡ ਆ ਜੂਗੀ, ਓਪਨ ਸਾਈਡ ਉਧਰਲੀ ਸਾਈਡ ਆ ਜੂਗੀ। ਇੱਥੋਂ ਆਪਾਂ ਇੱਕੋ ਜਿਹਾ ਕਰਕੇ ਇਹਦੀ ਕਟਿੰਗ ਕਰ ਦਾਂਗੇ। ਇਹ ਕਟਿੰਗ ਕਰ ਦਾਂਗੇ, ਆਪਣੇ ਕੋਲੇ ਆ ਜੂਗੀ ਸ਼ਰਟ ਦੇ ਦੋ ਪੱਲਿਆਂ ਦੀ, ਬੈਕ ਤੇ ਫਰੰਟ ਪੱਲੇ ਦੀ ਆਪਣੇ ਕੋਲ ਕਟਿੰਗ ਆ ਜੂਗੀ। ਇਸ ਤੋਂ ਬਾਅਦ ਆਪਾਂ ਨੂੰ ਇਸ ਤਰੀਕੇ ਨਾਲ ਆਪਾਂ ਇਸ ਨੂੰ ਵਿਛਾ ਲੈਣਾ ਵਾ। ਸ਼ਰਟ ਨੂੰ ਇੱਕੋ ਜਿਹਾ ਕਰ ਲੈਣਾ ਆਪਾਂ ਨੇ ਸ਼ਰਟ ਨੂੰ। ਸ਼ਰਟ ਇੱਧਰ ਦੇਖੋ, ਹੁਣ ਆਪਣੇ ਇੱਥੇ ਆ ਗਈ, ਆਪਣੇ ਓਪਨ ਪੱਲੇ ਦੋਨੇ ਮੇਰੇ ਵਾਲੀ ਸਾਈਡ ਆ ਗਏ। ਹੁਣ ਆਪਣਾ ਜਿੰਨਾ ਘੇਰਾ, ਉਹਦੇ ਵਿੱਚ 4 ਇੰਚ ਪਲੱਸ ਕਰਕੇ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਉੱਪਰ ਵੀ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ। ਇਸ ਤੋਂ ਬਾਅਦ ਜਿਹੜੇ ਨਿਸ਼ਾਨ ਲਗਾਏ ਆਪਾਂ, ਉਹਨਾਂ ਨੂੰ ਆਪਾਂ ਸਕੇਲ ਨਾਲ ਬਿਲਕੁਲ ਸਿੱਧਾ ਕਰ ਲਾਂਗੇ ਉਹਨਾਂ ਨਿਸ਼ਾਨਾਂ ਨੂੰ। ਹੁਣ ਆਪਾਂ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਨਿਸ਼ਾਨ ਦੇ ਉੱਪਰ ਉੱਪਰ ਜੋ ਆਪਾਂ ਨਿਸ਼ਾਨ ਲਗਾਇਆ ਇਸ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਇਸ ਦੀ ਕਟਿੰਗ ਕਰ ਦਾਂਗੇ। ਸਾਰੇ ਦੀ ਆਪਾਂ ਕਟਿੰਗ ਕਰ ਦਾਂਗੇ। ਇੱਥੋਂ ਆਪਾਂ ਬੰਦ ਵਾਲੀ ਸਾਈਡ ਜਿਹੜੀ ਇੱਕ ਸਾਈਡ ਆਪਣੀ, ਉਸ ਦੀ ਵੀ ਕਟਿੰਗ ਕਰ ਦਾਂਗੇ। ਇਹ ਹੁਣ ਆਪਣੀ ਹੋ ਗਈ ਬੈਕ ਤੇ ਫਰੰਟ ਪੱਲੇ ਦੀ ਕਟਿੰਗ।